ਪਿਛਲੇ ਛੇ ਮਹੀਨੇ ਤੋਂ ਸਾਡਾ ਬਿਲਗੇ ਦੇ ਵਿੱਚ ਸੀਵਰ ਪਾਇਆ ਹੋਇਆ, ਉਹਦਾ ਟ੍ਰੀਟਮੈਂਟ ਪਲਾਂਟ ਬਣ ਗਿਆ, ਉਹਦੀ ਰਾਈਜ਼ਿੰਗ ਮੇਨ ਲੱਗਣੀ ਆ। ਰਾਈਜ਼ਿੰਗ ਮੇਨ ਦਾ ਮਤਲਬ ਆ ਕਿ ਜਿੰਨਾ ਸ਼ਹਿਰ ਦਾ ਪਾਣੀ ਬਿਲਗੇ ਦਾ ਉਸ ਟ੍ਰੀਟਮੈਂਟ ਪਲਾਂਟ ਦੇ ਵਿੱਚ ਗੰਦਾ ਪਾਣੀ ਜਾਣਾ, ਫਿਰ ਉਹਨੇ ਸਾਫ਼ ਹੋ ਕੇ ਜਦੋਂ ਬਾਹਰ ਨਿਕਲਣਾ ਆ, ਉਹ ਬਾਹਰ ਨਿਕਲ ਕੇ ਜਿਹੜਾ ਆ ਉਹ ਤਕਰੀਬਨ ਛੇ ਕਿਲੋਮੀਟਰ ਦੇ ਵਿੱਚ ਉਹ ਕਿਸਾਨੀ ਨੂੰ ਪਾਣੀ ਦੇਣ ਵਾਸਤੇ, ਸਾਫ਼ ਸੁਥਰਾ ਪਾਣੀ ਆ ਕਿਸਾਨਾਂ ਨੂੰ ਦੇਣ ਵਾਸਤੇ ਉਹਦੇ ਵਿੱਚ ਬਕਾਇਦਾ ਅਰੇਂਜਮੈਂਟ ਕੀਤੇ ਜਾਣੇ। ਉਹ ਇਸ ਬੰਦੇ ਦੀ ਵਜ੍ਹਾ ਕਰਕੇ ਰੁਕਿਆ ਹੋਇਆ। ਅੱਜ ਜੇ ਬਿਲਗਾ ਡੁੱਬਿਆ ਸੀ ਤਾਂ ਇਸ ਬੰਦੇ ਦੀ ਵਜ੍ਹਾ ਕਰਕੇ, ਕਿਉਂਕਿ ਇਹ ਚੌਥੇ ਪਾਸਿਓਂ ਆ ਕੇ।
ਤੁਸੀਂ ਬਿਲਗੇ ਦੀ ਰਾਈਜਿੰਗ ਨੂੰ ਲੈ ਕੇ ਗੱਲ ਕੀਤੀ ਸੀ ਵੀ ਕੁਝ ਕਿਸਾਨ ਆਗੂ ਜਿਹੜੇ ਆ ਉਹ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਰੋੜਾ ਖੜਾ ਕਰਦੇ ਆ, ਉਹਦੇ ਬਾਰੇ ਵੀ ਕਲੀਅਰ ਕਰ ਦਿਓ।
ਮੈਂ ਕਿਸਾਨ ਆਗੂ ਫੇਰ ਨਹੀਂ ਕਹੂੰਗੀ, ਕਿਉਂਕਿ ਕਿਸਾਨ ਆਗੂ ਉਹ ਹੁੰਦਾ ਜਿਹੜਾ ਸਾਰੇ ਲੋਕਾਂ ਦਾ। ਕਿਸਾਨੀ ਇਕੱਲੀ ਤਾਂ ਹੈ ਨਹੀਂ, ਅਸੀਂ ਇਕੱਲੇ ਤਾਂ ਹੈ ਨਹੀਂ। ਇਹ ਤਾਂ ਹੈ ਨਹੀਂ ਕਿ ਵੀ ਅਸੀਂ ਖੇਤੀ ਕਰਦੇ ਹਾਂ ਤਾਂ ਅਸੀਂ ਸਭ ਕੁਝ ਹਾਂ। ਸਾਡੇ ਨਾਲ ਜਿੰਨੇ ਲੋਕ ਲੱਗਦੇ ਨੇ, ਜਿੰਨੇ ਪ੍ਰਭਾਵਿਤ ਹੁੰਦੇ, ਉਹ ਸਾਰੇ ਕਿਸਾਨੀ ਦੇ ਹੀ ਅਸਰ ਹੇਠ ਹੁੰਦੇ ਆ। ਪਿਛਲੇ ਛੇ ਮਹੀਨੇ ਤੋਂ ਸਾਡਾ ਬਿਲਗੇ ਦੇ ਵਿੱਚ ਸੀਵਰ ਪਾਇਆ ਹੋਇਆ, ਉਹਦਾ ਟ੍ਰੀਟਮੈਂਟ ਪਲਾਂਟ ਬਣ ਗਿਆ, ਉਹਦੀ ਰਾਈਜ਼ਿੰਗ ਮੇਨ ਲੱਗਣੀ ਆ। ਰਾਈਜ਼ਿੰਗ ਮੇਨ ਦਾ ਮਤਲਬ ਆ ਕਿ ਜਿੰਨਾ ਸ਼ਹਿਰ ਦਾ ਪਾਣੀ ਬਿਲਗੇ ਦਾ ਉਸ ਟ੍ਰੀਟਮੈਂਟ ਪਲਾਂਟ ਦੇ ਵਿੱਚ ਗੰਦਾ ਪਾਣੀ ਜਾਣਾ, ਫਿਰ ਉਹਨੇ ਸਾਫ਼ ਹੋ ਕੇ ਜਦੋਂ ਬਾਹਰ ਨਿਕਲਣਾ ਆ, ਉਹ ਬਾਹਰ ਨਿਕਲ ਕੇ ਜਿਹੜਾ ਆ ਉਹ ਤਕਰੀਬਨ ਛੇ ਕਿਲੋਮੀਟਰ ਦੀ ਲੰਬੀ ਲਾਈਨ ਆ, ਜਿਹਦੇ ਰਾਹੀਂ ਹੁੰਦਾ ਹੋਇਆ ਉਹਨੇ ਦਰਿਆ ਦੇ ਵਿੱਚ ਪਹੁੰਚਣਾ। ਪਰ ਦਰਿਆ ਦੇ ਵਿੱਚ ਪਹੁੰਚਣਾ ਨਹੀਂ ਹੈ, ਕਿਉਂਕਿ ਰਸਤੇ ਦੇ ਵਿੱਚ ਉਹ ਕਿਸਾਨੀ ਨੂੰ ਪਾਣੀ ਦੇਣ ਵਾਸਤੇ, ਸਾਫ਼ ਸੁਥਰਾ ਪਾਣੀ ਆ ਕਿਸਾਨਾਂ ਨੂੰ ਦੇਣ ਵਾਸਤੇ ਉਹਦੇ ਵਿੱਚ ਬਕਾਇਦਾ ਅਰੇਂਜਮੈਂਟ ਕੀਤੇ ਜਾਣੇ। ਉਹ ਇਸ ਬੰਦੇ ਦੀ ਵਜ੍ਹਾ ਕਰਕੇ ਰੁਕਿਆ ਹੋਇਆ। ਅੱਜ ਜੇ ਬਿਲਗਾ ਡੁੱਬਿਆ ਸੀ ਤਾਂ ਇਸ ਬੰਦੇ ਦੀ ਵਜ੍ਹਾ ਕਰਕੇ, ਕਿਉਂਕਿ ਇਹ ਚੌਥੇ ਪਾਸਿਓਂ ਆ ਕੇ ਜਿੱਥੇ ਇਹਦਾ ਕੋਈ ਲੈਣਾ ਦੇਣਾ ਨਹੀਂ। ਇਸ ਹਲਕੇ ਦੇ ਵਿੱਚ ਬਹੁਤ ਸਾਰੇ ਕਿਸਾਨ ਆਗੂ ਆ ਜਿਹੜੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਕੋਆਪਰੇਸ਼ਨ ਨਾਲ ਕੰਮ ਕਰਦੇ ਆ, ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਔਰ ਬੇਈਮਾਨ ਨਹੀਂ ਹੈ, ਸਾਰੇ ਸਾਫ਼ ਸੁਥਰੇ। ਅੱਜ ਸਰਦਾਰ ਬਲਬੀਰ ਸਿੰਘ ਜੀ ਹੁਣੇ ਇੱਥੋਂ ਗਏ ਨੇ, ਬਜ਼ੁਰਗ ਨੇ ਉਹ, ਉਹਨਾਂ ਦਾ ਬਾਰ-ਬਾਰ ਆਉਣਾ ਔਖਾ। ਸਾਡੇ ਸ਼ੰਕਰ ਤੋਂ ਬੂਟਾ ਸਿੰਘ ਨੇ, ਸਾਡੇ ਸ਼੍ਰੀ ਤੋਂ ਵਿਕਰਮ ਸਿੰਘ ਨੇ, ਫਿਰ ਸਾਡੇ ਇਹਨਾਂ ਪਿੰਡਾਂ ਦੇ ਹੋਰ ਵੀ ਜਿਨ੍ਹਾਂ ਦੇ ਮੈਂ ਨਾਮ ਸ਼ਾਇਦ, ਤਲਵੰਡ ਤੋਂ ਸਾਡੇ ਕਿਸਾਨ ਆਗੂ ਨੇ। ਇਹ ਸਾਰੇ ਜਿਹੜੇ ਨੇ ਪੂਰੇ ਤਨ ਮਨ ਧਨ ਦੇ ਨਾਲ ਲੋਕਾਂ ਨੂੰ ਸਮਰਪਿਤ ਲੋਕ ਨੇ, ਜਿਨ੍ਹਾਂ ਤੇ ਕੋਈ ਇਤਰਾਜ਼ ਨਹੀਂ ਹੈ ਕਿਸੇ ਨੂੰ। ਇਸ ਬੰਦੇ ਨੇ ਆਪਣੀ ਹੀ ਰੋਟੀਆਂ ਸੇਕਣ ਵਾਸਤੇ ਉਹ ਰਾਈਜ਼ਿੰਗ ਮੇਨ ਰੋਕੀ ਹੋਈ ਆ, ਜਿਹੜੀ ਅਗਲੇ ਦਿਨਾਂ ਦੇ ਵਿੱਚ ਸਾਨੂੰ ਲਾਜ਼ਮੀ ਪਾਉਣੀ ਪੈਣੀ ਆ, ਕਿਉਂਕਿ ਪੈਸਾ ਬਹੁਤ ਇਹਦੇ ਵਿੱਚ ਲੱਗਿਆ ਹੋਇਆ। ਔਰ ਬਿਲਗਾ ਜਿਹੜਾ ਆ ਉਹ ਇਸ ਵੇਲੇ ਸਿਰਫ ਜੇ ਜੇ ਉਹ ਰਾਈਜ਼ਿੰਗ ਮੇਨ ਲੱਗੀ ਹੁੰਦੀ ਤਾਂ ਅੱਜ ਜਿਹੜੀ ਬਿਲਗੇ ਦੀ ਹਾਲਤ ਹੈ, ਚਾਰ ਚੁਫੇਰੇ ਪਾਣੀ ਨਾਲ ਭਰਿਆ, ਉਹ ਨਹੀਂ ਸੀ ਹੋਣਾ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।